ਆਪਣੇ ਵਿਧਾਨ ਸਭਾ ਹਲਕਾ ਜਨਾਬ ਦੇ ਪਾਤ ਪਾਤ ਮੰਤਰੀ ਸਰਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਫੇੜੇ ਖਾਂਦੇ ਆ ਦੇ ਅਤੇ ਇਸ ਵੇਲੇ 26 ਅਗਸਤ ਦੀ ਰਾਤ ਨੂੰ ਕੀ ਕਹਦੇ ਮੈਂ ਸਾਦ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਥੀ ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ ਸਾਥੀ ਤੁਸੀਂ ਸਾਡੇ ਨਾਲ ਖੜਾ ਦੇ ਕਿਹਨੇ ਡੈਸ ਕਰੋ ਆਪਣੇ ਹਲਕੇ ਦੀ ਗੱਲ ਕਰ ਲਗਾ ਕਿਹਨੇ ਡੈਸ ਕਰੋ ਜੀ ਤੇ ਤੇ ਜੇਰ ਰਸਤਾਰੀਵਾਲ ਸਾਹਿਬ ਉਹ ਸਿੱਧੀਆਂ ਜੋ ਬਾਹਾਂ ਜ਼ਰੂਰੀਆਂ ਤਾਂ ਪੜ ਲਓ ਵੈਸੇ ਪੜਦਾ ਨਹੀਂ ਹੁੰਦਾ ਕੋਈ ਬਾਹਾਂ ਜ਼ਰੂਰੀਆਂ ਤਾਂ ਪੜ ਲਓ ਪੜਦਾ ਨਹੀਂ ਹੁੰਦਾ ਬੱਸ ਬੋਲਣ ਲੱਗਾ ਬੋਲੋ ਬੋਲੋ ਜੀ ਜੀ ਸਾਡਾ ਆਪਣਾ ਲਿਖ ਕੇ ਠੀਕ ਹੈ ਪੁਆਇੰਟ ਆ ਗਿਆ ਤੁਹਾਡਾ ਕਨਵੇਟ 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 ਜੀ ਤੱਕ ਆਪਣਾ ਜੀ ਜੀ ਬੋਲਣ ਲੱਗਾ ਸਰ ਜੀ ਜੀ ਆਲਾ ਮੈਂ ਰੱਖ ਦਿੰਦਾ ਮੈਂ ਦਾ ਉਹ ਨਹੀਂ ਹੈ ਮੈਂ ਮਿਕਸ ਸਾਹਿਬ ਨੇ ਕਹਿਣ ਲੱਗਾ ਸੀਗਾ ਜੀ ਮੈਂ ਵਿਧਾਨ ਸਭਾ ਕਾ ਜਨਦਾਲੇ ਤੋਂ ਇਸ ਸਦਨ ਦੇ ਵਿੱਚ ਨਮਾਇਦਗੀ ਕਰਦਾ ਜੀ ਵਿਧਾਨ ਸਭਾ ਹਲਕਾ ਨਾਲਾ ਡੇੜਾ ਬਾਬਾ ਨਾਨਕ ਰਾਜਾ ਸਸੀ ਅਟਾਰੀ ਤਦਨਤਾ ਖੇਮਕਰ ਫਰੋਜਪੁਰ ਫਾਜ਼ਲ ਕਾ ਇਹ ਸਾਰੇ ਉਹ ਹਲਕੇ ਨੇ ਜਿਹੜੇ ਜਦੋਂ ਪਾਤ ਪਾਤ ਦੀਆਂ ਜੰਗਾਂ ਲੱਗਦੀਆਂ ਅਸੀਸ ਸਾਹਿਬ ਆਪਣਾ ਰਨਿੰਗ ਕਮੈਂਟਰੀ ਲਾਗੀਤੀ ਜਾਵੇ ਪਲੀਜ਼ ਜੀ ਸੱਜ ਦੀ ਸੀਰਸ ਹੋ ਲੋ ਆਪਾਂ ਜਿੱਦ ਕੀ ਸੀਰਸ ਦੀ ਹੋਣਾ 15 ਦਿਨ ਹੋ ਗਏ ਹਾੜਾ ਆਆਂ ਨੂੰ ਬਾਜਾ ਸਾਹਿਬ 15 ਦਿਨ ਹੋ ਗਏ ਹਾੜਾ ਆਆਂ ਨੂੰ ਚੇਰ ਨੂੰ ਡੈਸ ਕਰੋ ਚੇਰ ਨੂੰ ਸਭ ਜਿਹੜੀ ਗੱਲ ਸੁਣ ਲੋ ਜੀ ਇਹ ਸਾਨੂੰ ਬਖੌਲ ਕਰਦੇ ਆ 15 ਦਿਨ ਹੋ ਗਏ ਹਾੜਾ ਆਆਂ ਨੂੰ ਇਹ ਸੁਲਤਾਨ ਕੋ ਲੋਧੀ ਗਏ ਬੰਬੂਗਾਂਦ ਤੇ ਚੜ ਕੇ ਇਹਨਾਂ ਦੇ ਪੈਰ ਨੂੰ ਇੱਕ ਇਹ ਇੱਕ ਇੱਕ ਪਾ ਮਿੱਟੀ ਦੀ ਲੱਗੀ ਆ ਬੈਠਾ ਆਪ ਵੀ ਜਾਵਨ ਥਾ ਜਰਾ ਕਹਿੰਦਾ ਚਾਚਾ ਮੇਰਾ ਡਿਮ ਕੰਪਲੀਟ ਉੱਧਾ ਗੱਲਾਂ ਕਰਦੇ ਜਾਂਦੇ ਆ ਲੈ ਲੈ ਟਿਕ ਬੈਠੋ ਜਾ ਕਰਕੇ ਅਹੀਂ ਚੜਕ ਵੀ ਜਾੜੇ ਅਹੀਂ ਚੜਕ ਵੀ ਜਾੜੇ ਓ ਤੁਸੀਂ ਬੈਠੋ ਯਾਰ ਜਦ ਕੋਈ ਕਹਿੰਦੀ ਸਰਦਾ ਦੀ ਜੇ ਨੋਡ ਹਿੱਟ ਜਾਵੇ ਸਭ ਦੇਖੋ ਜੇ ਨੋਡ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਝੰਡੇ ਵਾਸਤੇ ਸੱਧਿਆ ਗਿਆ ਸੀਗਾ ਬਾਦਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਆ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾ ਅਕਲ ਚੱਹੇ ਨੂ ਨਹੀਂ ਸਭ ਹਰ ਗੱਲ ਤੇ ਸਾਨੂੰ ਟੀਚਰਾ ਕਰਦੇ ਆ ਮਖੌਲ ਕਰਦੇ ਆ ਸਭ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਅਜ ਨਾਲੇ ਦੀ ਪੰਜਾਬ ਦੀ ਵੀ ਕਰਨਾ ਚਾਹੁੰਦਾ ਅਜਨਾਲਾ ਸਰ ਸਵਰਾਧ ਦੇ ਉੱਤੇ ਆਸੀਂ ਜੰਗਾ ਦੀ ਮਾਦਵੀ ਚੱਲਦੇ ਆ ਅਸੀਂ ਸਭ ਜੋ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗਲਤ ਇਹੋ ਕਰਨੀ ਚਾਹੀਦੀ ਸੀਗੀ ਸਵਿਚਕਰ ਸਾਹਿਬ ਕੋਨੇਵਾਲ ਨੰਗਲ ਸੋਲ ਦਰਿਆ ਬੂਸਾ ਬਲਕ ਬੁਨਾ ਸਦਮਤ ਤੁਹਾਨੂੰ ਘਟੋ ਘਰ 30 ਪਿੰਡ ਇੱਕ ਮਿੰਟ ਦੇ ਵਿੱਚ ਦੇ ਦੇਣਾ ਉਹ ਲੋਕ ਅੱਜ ਸਦਨ ਦੇਖ ਰਹੇ ਆ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਹੈ ਸਾਡਾ ਸਦਨ ਨਾਲ ਦੇਖ ਰਹੇ ਆ ਕਿ ਸਦਨ ਨਾਲ ਸਾਡੇ ਬਾਰੇ ਕੀ ਫੈਸਲਾ ਕਰਦਾ ਪਰ ਸਦਨ ਚ ਕੀ ਹੋ ਰਿਹਾ ਸਦਨ ਚ ਵੇਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਦਾ ਗੋਲਸਰ ਨੇ ਉਹ ਕਹਤਾ ਫਲਾਣੇ ਨੇ ਆ ਕਹਤਾ ਮੇਰੀ ਬੇਨਤੀ ਹੈ ਸਰ ਇਨਾ ਪਿੰਡਾਂ ਦੇ ਵਿੱਚ ਹਿਆਰਾ ਇੱਕਰ ਜਮੀਨ ਸਭ ਅਵੇਧ ਕਾ ਗਿਆ ਥੇ ਮਾਲੂਥਲ ਬਣ ਗਿਆ ਸਰ ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਂ ਵਾਲੀ ਤਾਰ ਤੋਂ ਪਾਰ ਜਾਂਦਾ ਕਿਸਾਨ ਉਹਨੂੰ ਸਰ ਬੀਲੀ ਦਾ ਕਨੈਕਸ਼ਨ ਚਾਹੀਦਾ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਡਾ ਲਿਆ ਗਿਆ ਸੀਗਾ ਐਦਾਂ ਮਜ਼ਾਕ ਡਾ ਲਿਆ ਗਿਆ ਸੀਗਾ ਜਿੰਨਾ ਮੱਸੀ ਮਜ਼ਾਕ ਡਾ ਲਓ ਜਿੰਨਾ ਬੱਸੀ ਮਜ਼ਾਕ ਡਾ ਲਿਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਅੱਜ ਸਭ ਜਾ ਕੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਮਦਾਨ ਸਵਾ ਦੀ ਇੱਕ ਕਮੇਟੀ ਬਣਾਓ ਆਵਾਜ਼ ਦੇ ਦਰਿਆ ਦੇ ਕੰਢੇ ਦੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਾਲੀਵਾਸ ਉਹਦਾ ਦੇਣਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲ ਦੀ 88 ਜਿਵੇਂ ਗਈ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ سارے ਮੁੱਦੇ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ ਬਾਅਦ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਦਾ ਜੀ ਕਰੇ ਅਸੀਂ ਬਾਅਦ ਉੱਤੇ ਲੜਦੇ ਆ ਅਸੀਂ ਬਾਦਰ ਤੇ ਪਈਏ ਆ 4 ਮਹੀਨੇ ਪਹਿਲਾਂ ਸਦੂਲ ਦੀ ਝੰਗ ਦੇ ਵਿੱਚ سڈا جاڑا ہوا سا اور پھر دوبارہ سر سب کو اجر گیا سر سڈے ٹریکٹر جڑ گیا زور جہاں زردیاں کیا اڑ گیا ٹریکٹر ٹرالیاں کمبائی ہلا سر لوکا در ریڑ گئے سر گریبا در گئے فصلیں جڑ گیا زور کمال جڑ گئے لیڈو کہ لگے کہ ووٹا کدا بن گیا ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ ਸਾਨੂੰ ਮਹਾਜਾ ਕਿੱਦਾਂ ਮਿਲੇ ਕੌਣ ਦੇਊਗਾ ਮਹਾਜਾ 20 ਲੱਖ ਦਾ ਕਿਲਾ ਸੀ ਉੱਥੇ 20 ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ 8-8 ਫੋਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਹਾਜੋਗ ਸਦਾ ਭਗਤ ਸਿੰਘ ਮਾਨ ਜੀ ਤੁ ਮੈਂ ਇਹਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆਪ ਵੀ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਤ੍ਰੇਮਾ ਤੇ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਹੈ ਵਾਈਂਡ ਅਪ ਕਰ ਲਓ ਮੈਂ ਮੇਰੇ ਦਿੱਲੀ ਕਰਦਾ ਰੋਕਣ ਨੂੰ ਲੇਕਿਨ ਸਾਰਿਆਂ ਨੇ ਬੋਲਣਾ ਮੈਂ ਸਭ ਤੋਂ ਤਿੰਨ ਗੱਲਾਂ ਕਹ ਦੀਆਂ ਅਸੀਂ ਅਸੀਂ ਸਾਬ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰੇਤ ਕੱਢ ਰਹੇ ਫਸਲ ਕੰਡਿਆ ਦੀ ਤਾਰ ਤੋਂ ਪਾਰ ਕਿਥੇ ਬੀਆਸਬ ਦੇ ਗੇਟ ਲੱਗੇ ਆ ਸੱਤ ਸੱਤ ਫੁੱਟ ਦੇ ਏਟ ਸੱਦਿਆਂ ਨੂੰ ਪੁੱਛੋ ਕਿਤਾਂ ਦੇ ਕਰੂਗੀ ਉਹ ਕਿੰਦੇ ਸਰਕਾਰ ਦੇ ਅੰਦਰ ਆਉਂਦੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇਰੇ ਚਾਹੁੰਦੇ ਹੋ 50 ਕਿਲੋਮੀਟਰ ਬੀਆਸਬ ਦੇ ਅੰਦਰ ਆਉਂਦੇ ਹੋ ਸੱਦ ਹੋਣੀਆਂ ਹੀ ਆਉਂਦੇ ਹੁਣ ਕਿੱਥੇ ਕਹਿੰਦੇ ਸਰਕਾਰ ਸਾਹਿਬ ਹੁਣ ਕਿੰਦੇ ਸਰਕਾਰ ਕਿੱਥੇ ਆ ਹੋਰ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਗ ਕਿੱਲੇ ਦਾ ਕਿੰਨੇ ਦੇਣਾ ਸਭ ਉੱਥੇ ਹਜਾ ਦਾ ਇੱਕ ਵੀ ਦੁਰਗੀ ਆਉ ਮੈਂ ਤੁਹਾਨੂੰ ਦੱਸ ਦਾਂ ਕਿੰਦਾ ਟਰੈਕਟਰ ਲੋਕ ਅਵਾਦੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਾਂ ਨੂੰ ਸੱਚ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਪਿਛਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰスルਤਾਨ ਖੁੰਦੋਦੀ ਦੇ ਲੋਕ ਵੇਖਣ ستانپور لدی کے لوگ دیکھتے فروج پور دیکھتے پٹی نے دیکھتے لالجیت بیٹھا سر سدنڈے بارے کی کہ سدن سدن دیکھو سر میں ایک گل کہ بڑے بڑے وڈے مہاپرشا نالے دن سپیکر صاحب تھی بھی آئے کات سدام سنگھ جی ਬਾਬਾ ਜਗਤਾਰ ਸਿੰਘ ਜੀ ਤੰਗਦਾ ਨਾਲੇ ਬਾਬਾ ਸੁੱਖਾ ਸਿੰਘ ਸਹਾਰੀ ਜਾਵੇ ਸਭ ਇੱਥੇ ਬੰਦ ਬੰਦ ਨੇ ਸੇਵਾ ਕਰਦੇ ਆ ਗਿਆਨੀ ਰਕੀਤ ਸਿੰਘ ਜੀ ਕਾਲ ਤੱਕ ਦੇ ਸਭ ਦਾ ਜ਼ੇਰਦਾਰ ਬਾਬਾ ਸਾਹਿਬ ਦੇ ਹੱਦ ਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਰ ਕੰਮ ਕਰ ਹੋਏ ਸਭ ਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਗੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋਏ ਸਾਡੇ ਨਾਲ ਪ੍ਰੋਜੈਕਟ ਤੋਂ ਆ ਗਏ ਸਰ ਕਿੱਥੇ ਗਏ ਅੱਜ ਇਹਨਾਂ ਨੇ ਭਜਤਪਾ ਸਾਹਿਬ ਦੇ ਚੇਤੇ ਰਾਜ ਕੀਤਾ ਕਿੱਥੇ ਗਏ ਕਿੱਥੇ ਗਏ ਸਾਹਿਬ ਬੰਗੂ ਘਰ ਤਾਂ ਉਹ ਚੜ ਗਏ ਸੀ ਉਸ ਵੱਲੋਂ ਗੱਲ ਭਲੇ ਕਿੱਥੇ ਗਏ ਸਾਹਿਬ ਸੋਨਾ ਪੈ ਗਈ ਸਾਡੇ ਸੋਨਾ ਸੁਣੋ ਬਾਜਵਾ ਸਾਹਿਬ ਸੁਣੋ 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 ਸੋਨਾ ਕਿੱਥੇ ਗਾ ਸੁਣੋ ਓ ਸੁਣੋ ਜੇ ਨੂੰ ਟੈਸਟ ਕਰੋ ਓ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਰਿਕਾਰਡ ਲਾਗਿਤਾ ਜਾਵੇ ਚੇਰ ਨੂੰ ਟੈਸਟ ਕਰੋ ਮੈਂ ਚੇਰ ਨੂੰ ਟੈਸਟ ਕਰਾਂ ਮਾ ਇਹਨਾਂ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਏ ਬਾਏ ਜੀ ਬੈਠੋ ਤੁਸੀਂ ਸਾਬ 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 ਰਵੀ ਜੀ ਕਸੂਣ ਤੁਸੀਂ ਤੁਸੀਂ ਦੋ ਵਣ ਗੱਲ ਕੁੜੀ ਗੱਲ ਲੈਣੋ ਇਹ ਹੀ ਇਸ ਅਬਾਊਟ ਟੂ ਫਿਨਿਸ਼ ਹੀ ਇਸ ਅਬਾਊਟ ਟੂ ਫਿਨਿਸ਼ ਸਾਬ ਜੀ ਹੀ ਇਸ ਅਬਾਊਟ ਟੂ ਫਿਨਿਸ਼ ਜੀ ਜੀ ਬੜਾ ਬੜਾ ਮਾਹਬੂਸ ਸਿਕਟ ਉਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗੱਡੀਆਂ ਟਰਾਲੀਆਂ ਭੱਜ-ਭੱਜ ਕੇ ਟਰੱਕ ਭੱਜ-ਭੱਜ ਕੇ ਉਹਨਾਂ ਨੇ ਸਭੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਚਨੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਵੀ ਕਹਿੰਦਾ ਹੌਸਲੇ ਦੇ ਵਿੱਚ ਕੈਦ ਨਾਲੇ ਨੂੰ ਦਬਾ ਦਾ ਪਾਣਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸ਼ੇਰਦਾ ਚੌਂਗ ਦਾ ਮੀਟਿੰਗ ਕੀਤੀ ਮੈਂ ਕਿ ਸਾਨੂੰ 2000 ਕਰੋੜ ਰੁਪਇਆ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਰ ਇਹਨਾਂ ਦਾ ਨੇਤਾ ਆਇਆ ਆ ਜਿਹੜਾ ਜਾਦੇ ਕਿੱਥੋਂ ਦੇ ਇਹਨਾਂ ਦਾ ਨੇਤਾ ਆਇਆ ਸੋਲ ગાંધી ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਬੈਠਾ 20 ਦਿਨ ਬਾਅਦ ਆਇਆ

ਏ ਆਪਣੀ ਇੱਕ ਪੁਆਇੰਟ ਆਫ ਫੋਰਮ ਦੇ ਪੁਆਇੰਟ ਆਫ ਸਰਕੰਮਪਲੀਟ ਕਰਦੇ ਸਾਡਾ ਲੀਡਰ ਉਥੇ ਆਇਆ ਹੀ ਇਜ਼ ਨਾਟ ਅ ਮੈਂਬਰ ਆਫ ਦੀ ਠੀਕ ਹੋ ਗਿਆ ਤੁਹਾਡੀ ਗੱਲ ਆ ਗਈ ਨੰਬਰ 1 ਨੰਬਰ 1 ਹੋ ਗਿਆ ਜੀ ਹੋ ਗਿਆ ਨਹੀਂ ਇੱਕ ਸੁਣੋ ਤਾਂ ਸਹੀ ਬੈਠੋ ਬਾਜਵਾੜੀਆਂ ਵਾਰੀ ਵਾਰੀ ਇੰਟਰਪਟ ਕਰਦੇ ਚਲੋ ਜੀ ਬੋਲੋ ਬੋਲੋ ਜੀ ਬੋਲੋ ਉਹ ਬੈਠੋ ਤੁਸੀਂ ਸਾਬ ਬੋਲੋ ਬੋਲੋ ਸਾਬ ਸਾਬ ਜੀ ਗੱਲ ਸੁਣੋ ਬੈਠੋ ਜੀ ਲੈਟੋ

چلو بولو جی بولو جی سر میں جوب دین لگا جی آج جا بجا صاحب کہہ رہے ਇੱਕ ਨਾ ਟੁੱਟੀ ਦੀ ਇਹ ਗੱਲ ਕਰਦੇ ਸਭ ਮੇਰਾ ਪੀਅ ਮਖਤਬ ਆਵਾਸ ਸਖਾਵਾ ਮੁੰਡਾ ਇਹ ਕਿ ਕਹਿੰਦੇ ਕਾਂਗਰਸੀ ਇੰਨੀਆਂ ਬੇਹੁਜੂਲ ਗੱਲਾਂ ਕਰਦੇ ਜੇ ਮੇਰੇ ਪੀਅ ਦੀ ਜ਼ਮੀਨ ਸਭ ਤੋਂ ਹੋ ਜਾਵੇ ਸਭ ਇੱਕ ਕਨਾਵ ਕੋ ਕੋਚਾ ਦੇ ਕੋ ਜ਼ਮੀਨ ਹੈ ਕਹਿੰਦੇ ਜੀ ਉਹਦੇ ਨਾਲ ਕੋੜਾਦੀ ਮੇਰਾ ਨਾਮ ਲੈਂਦਾ ਚਵੀ ਕਿਤੇ ਮੇਰਾ ਕਰ ਦਿੰਦਾ ਸਭ ਮੈਂ ਪਿੰਡ ਦੇ ਤੋਂ ਧੜਿਆਂ ਦੇ ਆਪੋ ਜੀ ਤੋਰਤੀਆਂ ਹੀ ਬਣਾਉਂਦੀ ਸਭ ਕੁਝ ਕਰਦਾ ਮੈਂ ਅੱਗੋ ਗੱਲ ਕਹਿ ਦਿਆ ਸੀਗਾ ਸੁਣਦਾ ਜੀ